Pride Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਕਰਦੇ ਹਾਂ। ਖਾਸ ਤੌਰ ਦੇ ਉੱਤੇ ਅੱਜ ਇੱਕ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਜੁੜ ਚੁੱਕੇ ਨੇ ਜੀ। ਤੇ ਆਪਾਂ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਜਿਹੜੀ ਹਲਚਲ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ। ਦੋ ਰਾਜਨੀਤਿਕ ਵੱਡੀਆਂ ਪਾਰਟੀਆਂ, ਲਿਬਰਲ ਤੇ ਉਸ ਤੋਂ ਬਾਅਦ ਕੰਜ਼ਰਵੇਟਿਵ, ਦੋਨਾਂ ਪਾਰਟੀਆਂ ਨੇ ਕੁਝ ਆਪਣੇ ਨੁਮਾਇੰਦੇ ਜਿਹੜੇ ਭਾਰਤੀ ਮੂਲ ਦੇ ਸੀ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ। ਇੱਕ ਤਾਂ ਉਹਨਾਂ ਦੇ ਵਿੱਚੋਂ ਸੀ ਚੰਦਰਾ ਆਰਿਆ, ਜਿਨ੍ਹਾਂ ਦਾ ਨਾਮ ਕਾਫੀ ਮਸ਼ਹੂਰ ਹੈ ਸਿੱਖਾਂ ਦਾ ਵਿਰੋਧ ਕਰਨ ਦੇ ਵਿੱਚ ਜਾਂ ਫਿਰ ਹੋਰ ਜਿਹੜੀਆਂ ਸਿੱਖ ਐਕਟੀਵਿਟੀਜ਼ ਹੁੰਦੀਆਂ ਉਹਦੇ ਵਿਰੋਧ ਦੇ ਵਿੱਚ ਉਹ ਭੁਗਤਦੇ ਨੇ। ਪਾਰਲੀਮੈਂਟ ਦੇ ਵਿੱਚ ਜਦੋਂ ਮਤਾ ਪਾਇਆ ਜਾਂਦਾ ਹੈ ਕਿ ਸਿੱਖ ਜੈਨੋਸਾਈਡ ਹੋਇਆ ਸੀ ਉਹਨੂੰ ਪਾਸ ਕੀਤਾ ਜਾਵੇ, ਤਾਂ ਚੰਦਰਾ ਆਰਿਆ ਹੋਰੀ ਜਿਹੜੇ ਨੇ ਉਹ ਉਹਦੇ ਉੱਤੇ ਨਾਂਹ ਵਾਲੀ ਵੋਟ ਪਾਉਂਦੇ ਨੇ ਤੇ ਤਾਂ ਕਿ ਮਤਾ ਜਿਹੜਾ ਉਹ ਪਾਸ ਨਾ ਹੋ ਸਕੇ। ਸੋ ਮਤਾ ਪਾਸ ਵੀ ਨਹੀਂ ਹੁੰਦਾ। ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਐਸੀਆਂ ਜਿਸ ਤੋਂ ਬਾਅਦ ਚੰਦਰਾ ਆਰਿਆ ਜਿਹੜੇ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਇੱਕ ਤਰ੍ਹਾਂ ਦਾ, ਤੇ ਉਹਨਾਂ ਨੂੰ ਕਿਹਾ ਗਿਆ ਕਿ ਅਗਲੀ ਚੋਣ ਉਹ ਨਹੀਂ ਲੜ ਸਕਦੇ, ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਪਾਰਟੀ ਨਹੀਂ ਦੇ ਰਹੀ। ਉਸ ਤੋਂ ਬਾਅਦ ਹੋਰ ਵੀ ਜਿਹੜੇ ਨੁਮਾਇੰਦੇ ਨੇ, ਡੌਨ ਪਟੇਲ ਹੋ ਗਏ ਜਾਂ ਫਿਰ ਬੀਬੀ ਰੂਬੀ ਜਿਹੜੀ ਹੈਗੀ, ਰੂਬੀ ਢਾਲਾ, ਉਹਨਾਂ ਦੀ ਗੱਲ ਕਰੀਏ, ਸੋ ਸਾਰਿਆਂ ਦੇ ਉੱਤੇ ਇਹ ਇਲਜ਼ਾਮ ਨੇ ਕਿ ਉਹ ਭਾਰਤ ਪੱਖੀ ਕੰਮ ਕਰਦੇ ਨੇ, ਭਾਰਤ ਦਾ ਇਨਫਲੂਐਂਸ ਜਿਹੜਾ ਹੈਗਾ ਉਹ ਕੈਨੇਡਾ ਦੇ ਵਿੱਚ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਆਪਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਭਾਈ ਕੁਲਦੀਪ ਸਿੰਘ ਦਿਓਲ ਹੋਰਾਂ ਦੇ ਨਾਲ, ਉਹ ਕਿਵੇਂ ਸਮਝਦੇ ਨੇ ਇਹ ਸਾਰੇ ਘਟਨਾਕ੍ਰਮ ਨੂੰ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਤੁਸੀਂ ਵੀ ਸੁਣ ਹੀ ਲਿਆ ਜੀ ਕਿ ਚੋਣਾਂ ਜਿਹੜੀਆਂ ਨੇ ਉਹ ਸਿਰ ਦੇ ਉੱਤੇ ਆ, ਅਪ੍ਰੈਲ ਮਹੀਨੇ ਦੇ ਵਿੱਚ, ਇਸੇ ਮਹੀਨੇ 'ਚ ਸ਼ਾਇਦ ਚੋਣਾਂ ਜਿਹੜੀਆਂ ਨੇ ਦੱਸੀਆਂ ਜਾ ਰਹੀਆਂ। ਉਸ ਤੋਂ ਪਹਿਲਾਂ ਪਾਰਟੀ ਵੱਲੋਂ ਵੱਡੇ ਫੈਸਲੇ ਲਏ ਜਾਣਾ, ਮਤਲਬ ਕਿ ਦੋ ਤਿੰਨ ਨੁਮਾਇੰਦੇ, ਤਿੰਨ ਨੁਮਾਇੰਦੇ ਕੱਢੇ ਗਏ ਨੇ ਜਿਹੜੇ ਭਾਰਤੀ ਮੂਲ ਦੇ ਆ ਤੇ ਜਿਨ੍ਹਾਂ ਦੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਜਿਹੜੀ ਆ ਉਹ ਨੇੜਤਾ ਦੱਸੀ ਜਾਂਦੀ ਹੈ। ਚੰਦਰਾ ਆਰਿਆ ਵੀ ਪਿਛਲੇ ਸਮੇਂ 'ਚ ਕਹਿੰਦੇ ਭਾਰਤ ਆਏ ਤੇ ਨਰਿੰਦਰ ਮੋਦੀ ਹੋਰਾਂ ਨੂੰ ਮਿਲੇ, ਪਰ ਉਹਨਾਂ ਨੇ ਆਪਣੇ ਸਕੈਜੂਅਲ ਦੇ ਵਿੱਚ ਆਫੀਸ਼ੀਅਲੀ ਇਹ ਚੀਜ਼ ਜਿਹੜੀ ਆ ਅਨਾਉਂਸ ਨਹੀਂ ਕੀਤੀ, ਨਾ ਕੈਨੇਡੀਅਨ ਗਵਰਨਮੈਂਟ ਨੂੰ ਦੱਸਿਆ, ਨਾ ਉੱਥੋਂ ਦੀ ਅਥਾਰਟੀ ਨੂੰ ਦੱਸਿਆ। ਸੋ ਜਦੋਂ ਇਹ ਗੱਲ ਘੁੰਮ ਗਈ, ਵਾਇਰਲ ਹੋ ਗਈ, ਤਾਂ ਫਿਰ ਉਹਨਾਂ ਨੇ ਉਸ ਤੋਂ ਬਾਅਦ ਇੱਕ ਟਵਿੱਟਰ ਦੇ ਉੱਤੇ ਉਹਨਾਂ ਦੀ ਇੱਕ ਫੋਟੋ ਜਿਹੜੀ ਹੈ ਨਰਿੰਦਰ ਮੋਦੀ ਹੋਰਾਂ ਦੇ ਨਾਲ ਉਹਨਾਂ ਨੇ ਵਾਇਰਲ ਕੀਤੀ। ਸੋ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੈਗੀਆਂ, ਕਿਵੇਂ ਦੇਖਦੇ ਹੋ ਇਹ ਸਾਰਾ ਕੁਝ?
ਭਾਈ ਸਾਹਿਬ ਜੀ ਦੇਖੋ, ਜਦੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰੀਏ, ਇਹ ਸਾਰਾ ਉਦੋਂ ਮੂਹਰੇ ਆਇਆ ਜਦੋਂ ਕਿ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦੀ ਅਸੈਸੀਨੇਸ਼ਨ ਕੀਤੀ ਗਈ ਹੈ ਤੇ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਸੋ ਇੱਥੇ ਯੂਕੇ ਦੀ ਧਰਤੀ ਤੇ ਭਾਈ ਅਵਤਾਰ ਸਿੰਘ ਖੰਡਾ, ਪਾਕਿਸਤਾਨ ਦੀ ਧਰਤੀ ਵੱਲ ਵੀ ਇਹ ਆਪਣੇ ਸਿੰਘ ਸ਼ਹੀਦ ਕੀਤੇ ਗਏ। ਹੋਰ ਵੀ ਤੁਹਾਨੂੰ ਪਤਾ ਇੰਡੀਆ ਤਾਂ ਚੱਲਦਾ ਹੀ ਰਹਿੰਦਾ। ਜੇ ਆਪਾਂ ਦੀਪ ਦੀ ਵੀ ਗੱਲ ਕਰੀਏ, ਦੀਪ sidhu ਜਿਹੜੇ ਕਿਸਾਨੀ ਮੋਰਚੇ 'ਚ ਬਹੁਤ ਉੱਭਰ ਕੇ ਮੂਹਰੇ ਆਏ ਸੀ, ਉਹਨਾਂ ਦਾ ਵੀ ਅਜੀਬ ਤਰੀਕੇ ਨਾਲ ਮੌਤ ਹੋ ਜਾਂਦੀ ਹੈ, ਫਿਰ ਉਹਨੂੰ ਕਾਰ ਐਕਸੀਡੈਂਟ ਦਾ ਰੂਪ ਦਿਖਾ ਦਿੱਤਾ ਜਾਂਦਾ।
ਸੋ ਕਹਿਣ ਦਾ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਨਾ ਆਪਾਂ ਜੋੜ ਕੇ ਦੇਖਣੀਆਂ ਪੈਂਦੀਆਂ ਨੇ, ਉਹ ਇਕੱਲੇ ਇਕੱਲੇ ਨਹੀਂ ਆਪਾਂ ਦੇਖ ਸਕਦੇ। ਸੋ ਹੁਣ ਕੀ ਆਇਆ ਕਿ ਕਹਿੰਦੇ 2022 ਚ ਸ਼ਾਇਦ, ਜੇ ਮੈਂ ਨਾ ਗਲਤ ਹੋਵਾਂ, ਉਦੋਂ ਵੀ ਇਹ ਜਿਹੜੀਆਂ ਇਹਨਾਂ ਦੀਆਂ ਸਪਾਈ ਏਜੰਸੀਆਂ ਹੁੰਦੀਆਂ, ਇੰਟੈਲੀਜੈਂਸ ਏਜੰਸੀਆਂ, ਸੀਸਸ ਜਿਹੜੇ ਕਹਿੰਦੇ ਆ, ਉਹ ਉਹਨਾਂ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਜਿਹੜੇ ਲੀਡਰਸ਼ਿਪ ਦੀ ਰਨਿੰਗ ਆ ਜਾਂ ਇਲੈਕਸ਼ਨਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ ਇੰਡੀਆ ਵੱਲੋਂ। ਸੋ ਇਹ ਜੇ ਦੇਖਿਆ ਜਾਵੇ, ਪਹਿਲਾਂ ਤੋਂ ਇਹਨਾਂ ਨੂੰ ਪਤਾ ਹੋਊਗਾ, ਪਰ ਹੁਣ ਖੁਲਾਸੇ ਕਰਨ ਦਾ ਮਤਲਬ ਇਹ ਹੋਇਆ ਕਿਉਂਕਿ ਇਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਕਿੰਨੇ ਤਕੜੇ ਤੌਰ ਤੇ ਚਲਾਈ ਜਾ ਰਹੀ ਹੈ ਇੰਡੀਆ ਵੱਲੋਂ, ਤੇ ਉਹਨਾਂ ਨੇ ਫਿਰ ਇਹ ਤਾਂ ਖੁਲਾਸੇ ਕੀਤੇ ਹੋਣੇ ਆ, ਇਹ ਵੀ ਚੀਜ਼ਾਂ ਹੋ ਰਹੀਆਂ।
ਹੂੰ ਹੂੰ
ਸੋ ਜੇ ਆਪਾਂ ਦੇਖੀਏ ਕਿ ਇਹਨਾਂ ਦਾ ਇਨਫਲੂਐਂਸ ਜਿਹੜਾ ਤੁਸੀਂ ਹੁਣ ਜੇ ਦੇਖੋ ਵੀ ਇਨਫਲੂਐਂਸ ਕਰਨ ਦਾ ਮਤਲਬ ਇਹ ਆ ਕਿ ਜੇ ਹੁਣ ਟਰੂਡੋ ਦੀ ਗੱਲ ਦੇਖੀਏ, ਹੁਣ ਉਹਨਾਂ ਨੇ ਇਨਵੈਸਟੀਗੇਸ਼ਨ ਸਟਾਰਟ ਕਰਵਾਈ ਹਨਾ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਤੇ। ਜੇ ਉਹ ਉੱਥੇ ਲੀਡਰ ਉਹ ਜਿਹੇ ਹੋਣ ਜਿਹੜੇ ਕਹਿ ਲਓ ਮਾਈਨੋਰਿਟੀਜ਼ ਦੇ ਖਿਲਾਫ ਹੋਣ ਜਾਂ ਸਿੱਖਾਂ ਦਾ ਨਾ ਬਾਹਲਾ ਸੋਚਦੇ ਹੋਣ ਕਹਿ ਲਓ ਜਾਂ ਇਨਸਾਫ ਪਸੰਦ ਨਾ ਬਾਹਲੇ ਹੋਣ, ਤਾਂ ਫਿਰ ਉਹ ਫਰਕ ਪੈ ਸਕਦਾ, ਕਰਕੇ ਉਹ ਥੋੜੀ ਜਿਹੀ ਸੋਚ ਦਾ ਹੀ ਫਰਕ ਹੁੰਦਾ ਨਾ। ਸੋ ਉਹ ਜਿਹੜੇ ਜਿਹੜੇ ਪੋਲੀਟੀਸ਼ੀਅਨ ਨੂੰ ਸੋਚਦੇ ਆ ਕਿ ਸਾਡੇ ਤਰਫਾ ਜਾਂ ਸਾਡੇ ਨਾਲ ਅਲਾਇੰਸ ਆ, ਉਹਨਾਂ ਨੂੰ ਚਾਹੁੰਦੇ ਹੋਗੇ ਵੀ ਮੂਹਰੇ ਆਵੇ। ਸੋ ਇਹ ਕਾਫੀ ਵੱਡੀ ਗੱਲ ਹੈ।
ਨਹੀਂ, ਇਹਦੇ ਵਿੱਚ ਮੈਂ ਤੁਹਾਨੂੰ ਨਾਲ ਹੀ ਐਡ ਕਰਨਾ ਚਾਹੁੰਦਾ, ਤੁਸੀਂ ਇਹਦੇ ਤੇ ਐਡ ਕਰ ਦਿਓ ਆਪਣੀ ਗੱਲਬਾਤ। ਪੀਅਰ ਪੋਲੀਵਰ ਜਿਹੜੇ ਕੰਜ਼ਰਵੇਟਿਵ ਦੇ ਪ੍ਰਧਾਨ ਨੇ, ਜੇਕਰ ਕੰਜ਼ਰਵੇਟਿਵ ਜਿੱਤਦੀ ਹੈ ਤਾਂ ਉਹ ਪ੍ਰਧਾਨ ਮੰਤਰੀ ਬਣਨਗੇ, ਤੇ ਪੀਅਰ ਪੋਲੀਵਰ ਹੋਰਾਂ ਨੂੰ ਮੰਨਿਆ ਜਾਂਦਾ ਵੀ ਉਹ ਵੀ ਭਾਰਤ ਪੱਖੀ ਨੇ, ਮਤਲਬ ਭਾਰਤ ਦੇ ਨਜ਼ਦੀਕ ਨੇ। ਸੋ ਇਹ ਫਰਕ ਪਊਗਾ ਫਿਰ?
ਉਹ ਭਾਈ ਸਾਹਿਬ ਜੀ, ਉਹੀ ਮੈਂ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਹਾਂਜੀ ਵਧੀਆ ਗੱਲ ਕੀਤੀ ਕਿ ਇਹ ਉਹ ਪੁਸ਼ ਹੀ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ। ਇੰਟਰਫੇਰੈਂਸ ਦਾ ਮਤਲਬ ਇਹੀ ਆ ਕਿ ਜਿਹੜੇ ਉਹਨਾਂ ਦੇ ਨਾਲ ਚੱਲ ਰਹੇ ਹਨ, ਜਿਹੜੀ ਇੰਡੀਅਨ ਗਵਰਨਮੈਂਟ ਦੇ ਪੱਖ ਦੀ ਗੱਲ ਕਰੂਗੇ, ਉਹਨਾਂ ਨੂੰ ਮੂਹਰੇ ਲਿਆਂਦਾ ਜਾਵੇ। ਹੁਣ ਜਸਟਿਨ ਟਰੂਡੋ ਨੂੰ ਤਾਂ ਨਾ ਖੁਸ਼ ਸੀਗੇ ਨਾ, ਹੁਣ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਤੋਂ ਪਹਿਲਾਂ ਵੀ ਨਾ ਖੁਸ਼ ਸੀਗੇ। ਤੁਹਾਨੂੰ ਯਾਦ ਹੋਵੇਗਾ ਇੰਡੀਆ ਕੋਈ ਸਮਿਟ ਹੋਇਆ ਸੀਗਾ ਸ਼ਾਇਦ ਉੱਥੇ ਕਾਫੀ ਕੁਛ ਹੋਇਆ ਸੀਗਾ ਹਨਾ, ਤੇ ਉੱਥੇ ਵੀ ਜਾਣੀ ਜ਼ਾਹਰ ਹੋ ਗਿਆ ਸੀਗਾ ਇੰਡੀਆ ਵੱਲੋਂ ਵੀ ਜਿਹੜਾ ਨਜ਼ਰੀਆ ਸੀਗਾ ਟਰੂਡੋ ਵੱਲ ਜਾਂ ਕੈਨੇਡਾ ਵੱਲ ਕਿਦਾਂ ਦਾ ਸੀ। ਸੋ ਇਹ ਚੀਜ਼ਾਂ ਬਹੁਤ ਆਪਣੇ ਲਈ ਵੀ ਇਹ ਮੈਟਰ ਕਰਦੇ ਆ, ਉਹਨਾਂ ਲਈ ਵੀ ਮੈਟਰ ਕਰਦੇ। ਤੇ ਜਿਹੜੇ ਆ ਪੋਲੀਟੀਸ਼ੀਅਨਾਂ ਦੀ ਤੁਸੀਂ ਗੱਲ ਕੀਤੀ ਕਿ ਇਹਨਾਂ ਨੂੰ ਸਾਈਡ ਕਰ ਦਿੱਤਾ ਗਿਆ, ਇਹ ਵੀ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਇਹ ਇੱਦਾਂ ਇਹਨਾਂ ਨੂੰ ਲੱਗਦਾ ਕਿ ਇੰਟਰਨਲ ਇੰਟਰਫੇਰੈਂਸ ਹੋ ਰਹੀ ਹੈ ਕਿ ਜੇ ਇੱਥੋਂ ਪੋਲੀਟੀਸ਼ੀਅਨ ਜਾ ਕੇ, ਭਾਵੇਂ ਯੂਕੇ ਦੇ ਹੋਣ ਭਾਵੇਂ ਕੈਨੇਡਾ ਦੇ, ਕਿਤੇ ਦੇ ਵੀ ਹੋਣ, ਇਹ ਉੱਥੇ ਇੰਡੀਆ ਜਾ ਕੇ ਮਿਲ ਰਹੇ ਹਨ ਮੋਦੀ ਨੂੰ ਮਿਲ ਰਹੇ ਹੋਣ, ਕਿਸੇ ਨੂੰ ਮਿਲ ਰਹੇ ਹੋਣ, ਉਹਦੇ ਨਾਲ ਇਹ ਰਿਸਕ ਹੋ ਸਕਦਾ ਕਿ ਇਹ ਕੋਈ ਪਲੋਟਿੰਗ ਤਾਂ ਨਹੀਂ ਕਰ ਰਹੇ। ਤੁਸੀਂ ਇੱਥੇ ਵੀ ਦੇਖਿਆ ਹੋਊਗਾ, ਯੂਕੇ ਨੇ ਵੀ ਇੱਕ ਨਵੀਂ ਰੈਗੂਲੇਸ਼ਨ ਕੱਢੀ ਹੈ ਜਿੱਥੇ ਕਿ ਤੁਸੀਂ ਰਿਪੋਰਟ ਕਰ ਸਕਦੇ ਹੋ ਜੇ ਤੁਹਾਨੂੰ ਕੁਝ ਪਤਾ ਲੱਗਦਾ ਹੈ ਕਿ ਕੋਈ ਫੋਰਨ ਇਨਫਲੂਐਂਸ ਥੱਲੇ ਆ ਰਿਹਾ ਹੈ ਜਾਂ ਕੋਈ ਚੱਲ ਰਿਹਾ ਹੈ, ਕਿਸੇ ਫੋਰਨ ਏਜੰਸੀ ਨਾਲ ਚੱਲ ਰਿਹਾ ਹੈ।
ਹੂੰ ਹੂੰ ਹੂੰ
ਸੋ ਇਹਨਾਂ ਨੂੰ ਹੁਣ ਕੀ ਲੋੜ ਪਈ? ਰਸ਼ੀਆ ਦਾ ਨਾਂ ਲਿਆ ਜਾ ਰਿਹਾ, ਪਰ ਇਹ ਇੰਡੀਆ ਦਾ ਵੀ ਇਹਦੇ ਚ ਗੱਲ ਆਉਂਦੀ ਹੈ ਕਰਕੇ, ਸਪੈਸ਼ਲੀ ਜੇ ਹੁਣ ਆਪਾਂ ਦੇਖੀਏ ਲੈਸਟਰ ਚ ਆਪਾਂ ਦੇਖਿਆ ਸੀਗਾ
ਹੂੰ ਠੀਕ ਹੈ। ਹਾਂਜੀ।
ਸਾਲ 2 ਸਾਲ ਪਹਿਲਾਂ ਰਾਇਟਿੰਗ ਕਰਾਈ ਗਈ ਸੀ, ਉਹ ਵੀ ਤੁਸੀਂ ਇੰਟਰਫੇਰੈਂਸ ਕਹਿ ਦੋ, ਪਰ ਪੋਲੀਟੀਕਲ ਇੰਟਰਫੇਰੈਂਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਰਸ਼ੀਆ ਦਾ ਹੀ ਨਹੀਂ ਕੰਸਰਨ, ਇਹਨਾਂ ਨੂੰ ਇੰਡੀਆ ਦਾ ਵੀ ਕੰਸਰਨ ਹੈ।
ਜੀ।
ਇੱਥੇ ਦੀ ਗਵਰਨਮੈਂਟ ਹਾਂ ਖੁੱਲ ਕੇ ਨਹੀਂ ਬੋਲ ਰਹੀ ਇਹਨਾਂ ਚੀਜ਼ਾਂ ਤੇ, ਯੂਕੇ ਦੀ ਗਵਰਨਮੈਂਟ ਨਹੀਂ ਖੁੱਲ ਕੇ ਬੋਲ ਰਹੀ, ਪਰ ਇਹਨਾਂ ਨੂੰ ਵੀ ਕਿਸੇ ਟਾਈਮ ਤੇ ਬੋਲਣਾ ਪਊਗਾ।
ਹੂੰ ਜੀ। ਹੂੰ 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 ਬਿਲਕੁਲ, ਜਿਵੇਂ ਤੁਸੀਂ ਜਸਟਿਨ ਟਰੂਡੋ ਦੀ ਗੱਲ ਕੀਤੀ ਹੈ ਕਿ ਉਹ ਸਮਿਟ ਤੇ ਆਏ ਤੇ ਉਹਨਾਂ ਦੇ ਨਾਲ ਬਿਹੇਵ ਸਹੀ ਨਹੀਂ ਹੋਇਆ ਇੱਥੇ। ਉਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਕਿ 4-5 ਸਾਲ, 6 ਸਾਲ ਪਹਿਲਾਂ ਜਦੋਂ ਆਪਣੀ ਫੈਮਿਲੀ ਦੇ ਨਾਲ ਆਉਂਦੇ ਨੇ, ਉਸ ਵੇਲੇ ਵੀ ਉਹਨਾਂ ਨੂੰ ਜਿਹੜਾ ਬਣਦਾ ਪ੍ਰੋਟੋਕੋਲ ਨਹੀਂ ਸੀ ਦਿੱਤਾ ਗਿਆ। ਉਹਨਾਂ ਨੂੰ ਇਹੀ ਕਿਹਾ ਜਾਂਦਾ ਰਿਹਾ ਵੀ ਇਹ ਤੇ ਭਾਈ ਸਿੱਖਾਂ ਦੇ ਨਜ਼ਦੀਕ ਨੇ। ਸੋ ਈਵਨ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਫਰਜ਼ ਬਣਦਾ ਸੀ ਕਿ ਉਹ ਜਾ ਕੇ ਉਹਨਾਂ ਨੂੰ ਰਿਸੀਵ ਕਰਦੇ ਏਅਰਪੋਰਟ ਦੇ ਉੱਤੇ, ਉਹ ਵੀ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਬਣਦਾ ਜਿਹੜਾ ਸਨਮਾਨ ਹੈ ਉਹ ਨਹੀਂ ਦਿੱਤਾ ਗਿਆ। ਫਿਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਜੋ ਜੋ ਕਿਹਾ ਗਿਆ, ਜੋ ਸਟੇਟਮੈਂਟਸ ਆਈਆਂ, ਉਹ ਦਰਬਾਰ ਸਾਹਿਬ ਜਾਂਦੇ ਨੇ, ਉੱਥੇ ਵੀ ਉਹਨਾਂ ਨੂੰ ਉਹ ਬਣਦੀ ਜਿਹੜੀ ਹੈਗੀ ਹੈ ਸਨਮਾਨ ਜਿਹੜਾ ਬਣਦਾ ਦਿੱਤਾ ਨਹੀਂ ਗਿਆ। ਮਤਲਬ ਕਿ ਜਸਟਿਨ ਟਰੂਡੋ ਹੋਰੀ, ਉਹਨਾਂ ਦੇ ਉੱਤੇ ਇੱਕ ਠੱਪਾ ਲੱਗਿਆ ਹੋਇਆ ਵੀ ਉਹ ਸਿੱਖਾਂ ਦੇ ਹੱਕ ਦੀ ਗੱਲ ਕਰਦੇ ਨੇ, ਸੱਚ ਦੀ ਗੱਲ ਕਰਦੇ ਆ। ਤੇ ਹੁਣ ਜੇ ਤੁਸੀਂ ਇਹ, ਮੈਂ ਇਹ ਵੀ ਪੁੱਛਣਾ ਚਾਹੁੰਦਾ ਤੁਹਾਨੂੰ ਵੀ ਲਿਬਰਲ ਪਾਰਟੀ ਤਾਂ ਉੱਥੇ ਬਣਦੀ ਆ ਰਹੀ ਹੈ, ਜੇ ਮੈਂ ਗਲਤ ਨਹੀਂ ਤਾਂ ਦੋ ਵਾਰ ਉਹਨਾਂ ਦੀ ਲਗਾਤਾਰ ਸਰਕਾਰ ਬਣੀ ਹੈ, ਜਸਟਿਨ ਟਰੂਡੋ ਦੂਜੀ ਵਾਰ ਪ੍ਰਧਾਨ ਮੰਤਰੀ ਲਗਾਤਾਰ ਬਣਦੇ ਆ ਰਹੇ ਆ।
ਬਿਲਕੁਲ।
ਤੇ ਇਸ ਵਾਰ ਤੁਹਾਨੂੰ ਕੀ ਲੱਗਦਾ ਵੀ ਜੇ ਮੰਨ ਲਓ ਪੀਅਰ ਪੋਲੀਵਰ ਯਾਨੀ ਕਿ ਕੰਜ਼ਰਵੇਟਿਵ ਜਿੱਤ ਕੇ ਆ ਜਾਂਦੀ ਹੈ, ਤਾਂ ਜਿਹੜੇ ਸਿੱਖਾਂ ਦੇ ਮਸਲੇ ਨੇ ਉਹਨਾਂ ਨੂੰ ਫਿਰ ਰੋਲ ਦਿੱਤਾ ਜਾਏਗਾ, ਉਹਨਾਂ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਏਗਾ, ਜਾਂ ਫਿਰ ਇਸੇ ਤਰੀਕੇ ਨਾਲ ਚੱਲੇਗਾ? ਕਿਉਂਕਿ ਇਹਦੇ ਵਿੱਚ ਇੱਕ ਬਹੁਤ ਤਗੜਾ ਫੈਕਟਰ ਬਣਦਾ ਹੈ ਜਗਮੀਤ ਸਿੰਘ ਹੋਰਾਂ ਦਾ, ਜਿਹੜੇ ਕਿੰਗ ਮੇਕਰ ਬਣੇ ਸੀ। ਹੁਣ ਜੇ ਕੰਜ਼ਰਵੇਟਿਵ ਵੀ ਆ ਜਾਂਦੀ ਹੈ, ਉਹਦੇ ਨਾਲ ਫਿਰ ਜਗਮੀਤ ਸਿੰਘ ਹੋਰਾਂ ਦੀ ਵੋਟ ਦੇ ਨਾਲ ਜੇਕਰ ਉਹ ਡਿਸਾਈਡ ਕਰਨਾ ਹੋਇਆ ਭਈ ਕੰਜ਼ਰਵੇਟਿਵ ਵਾਲੇ ਬਣਨਗੇ ਜਾਂ ਕੋਈ ਬਣਨਗੇ, ਫਿਰ ਤਾਂ ਮੈਂ ਕਿਤੇ ਨਾ ਕਿਤੇ ਸਮਝਦਾ ਵੀ ਸਿੱਖਾਂ ਦੇ ਮਸਲੇ ਜਿਹੜੇ ਆ ਉਹ ਦਬਾਏ ਨਹੀਂ ਜਾ ਸਕਣਗੇ ਜੇ ਜਗਮੀਤ ਸਿੰਘ ਹੋਰਾਂ ਦਾ ਅਹਿਮ ਰੋਲ ਉਹਦੇ ਵਿੱਚ ਰਿਹਾ। ਜੇ ਨਾ ਰਿਹਾ ਤੇ ਫਿਰ ਕੀ ਬਣੇਗਾ?
ਹੂੰ। ਭਾਈ ਸਾਹਿਬ ਜੀ, ਦੇਖੋ ਜੋ ਹੋਇਆ ਅਗੇਨ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦੀ ਅਸੈਸੀਨੇਸ਼ਨ ਨਾਲ ਹਨਾ, ਉਹ ਜਿਹੜੀ ਚੀਜ਼ ਆ ਉਹ ਹੁਣ ਮੁੜ ਨਹੀਂ ਸਕਦੀ।
ਹੂੰ।
ਉਹ ਹੁਣ ਕੋਈ ਵੀ ਪਾਰਟੀ ਆ ਜਾਵੇ, ਉਹਨਾਂ ਨੂੰ ਹੁਣ ਉਸ ਚੀਜ਼ ਤੇ ਕੰਮ ਕਰਨਾ ਪੈਣਾ।
ਅੱਛਾ।
ਸੋ ਜਿਹੜੀ ਇਨਵੈਸਟੀਗੇਸ਼ਨ ਆ, ਕਿਉਂਕਿ ਉਹ ਲੀਗਲ ਰੂਪ ਧਾਰ ਗਈ ਹੈ ਨਾ, ਉਹ ਜਾਰੀ ਰਹੂਗੀ।
ਹੂੰ। ਜੀ।
ਸੋ ਉਹਨਾਂ ਨੂੰ ਕੰਮ ਕਰਨਾ ਪਊਗਾ। ਹਾਂ, ਉਹ ਜਾਣੀ ਜਸਟਿਨ ਟਰੂਡੋ ਆਪਣੇ ਨਾਲ ਸਿੱਖਾਂ ਨਾਲ ਜ਼ਰੂਰ ਕਹਿ ਲਓ ਸਿੰਪਥੀ ਸ਼ੋ ਕਰਦੇ ਸੀਗੇ, ਤੇ ਜਗਮੀਤ ਸਿੰਘ ਉਹਨਾਂ ਦੀ ਤੁਸੀਂ ਗੱਲ ਕੀਤੀ, ਆਬਵੀਅਸਲੀ ਉਹ ਵੀ ਵਧੀਆ ਰੋਲ ਨਿਭਾਉਂਦੇ ਆ, ਸੋ ਫਰਕ ਤਾਂ ਪੈਂਦਾ।
ਹਾਂ।
ਪਰ ਚਲੋ ਦੇਖੋ, ਆਪਣਾ ਫਰਜ਼ ਆ, ਆਵਾਜ਼ ਚੱਕੀ ਜਾਣੀ ਆ।
ਹੂੰ।
ਤੇ ਉੱਥੇ ਬਹੁਤ ਅਮਰੀਕਾ ਵੀ, ਕੈਨੇਡਾ ਵੀ, ਤੁਸੀਂ ਦੇਖਿਆ ਆਪਣੇ ਸਿੰਘ ਕਾਫੀ ਐਕਟਿਵ ਨੇ, ਉਹਨਾਂ ਨੇ ਹੁਣ ਬਹਿਣਾ ਨੀਗਾ, ਇਹ ਜੋ ਵੀ ਆ ਜਾਵੇ ਇਹ ਗੱਲ ਚੱਲੀ ਜਾਊ।
ਜੀ।
ਨਾਲੇ ਆਪਾਂ ਨਾ ਜਿਹੜਾ ਆਪਣਾ ਮੂਵਮੈਂਟ ਆ, ਆਪਣਾ ਸੰਘਰਸ਼, ਦੇਖੋ ਜਦੋਂ ਇਹ ਗੁਰੂ ਨਾਨਕ ਦੇਵ ਜੀ ਤੁਰੇ ਆ ਉਦੋਂ ਦਾ ਸੰਘਰਸ਼ ਚੱਲ ਰਿਹਾ। ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ ਸੀ ਨਾ, ਉਦੋਂ ਦਾ ਹੀ ਚੱਲ ਰਿਹਾ ਵਾ। ਦੇਖੋ ਬੰਦੇ ਚੇਂਜ ਹੋ ਜਾਂਦੇ ਆ, ਸੰਘਰਸ਼ ਜਾਰੀ ਰਹਿੰਦਾ। ਸੋ ਕੋਈ ਵੀ ਆਵੇ, ਪੋਲੀਟੀਸ਼ੀਅਨ ਆਵੇ, ਕੋਈ ਵੀ ਸਿੱਖ ਆਉਣ ਜਾਣ, ਸੰਘਰਸ਼ ਏਦਾਂ ਹੀ ਚੱਲੀ ਜਾਣਾ। ਸੋ ਜਿਹੜਾ ਐਕਟਿਵਿਜ਼ਮ ਆ ਇਹ ਨਹੀਂ ਰੋਕ ਸਕਦਾ।
ਤੇ ਇੱਕ ਸਵਾਲ ਜਿਹੜਾ ਮੇਰਾ ਅਖੀਰਲਾ ਹੈਗਾ, ਉਹ ਵੀ ਮਹੱਤਵਪੂਰਨ ਸਵਾਲ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੈਨੇਡਾ ਕਹਿੰਦਾ ਹੈ ਵੀ ਇੱਕ ਤਾਂ ਹੋ ਗਿਆ ਚੀਨ, ਇੱਕ ਈਰਾਨ ਵਰਗੇ ਮੁਲਕ ਦਾ ਨਾਮ ਲੈਂਦੇ ਆ, ਉਸ ਤੋਂ ਬਾਅਦ ਹੁਣ ਭਾਰਤ ਉਹਨਾਂ ਨੇ ਸੂਚੀ 'ਚ ਸ਼ਾਮਲ ਕੀਤਾ ਕਿ ਇਹ ਜਿਹੜੇ ਤਿੰਨੇ ਮੁਲਕ ਨੇ ਸਾਡੇ ਇੰਟਰਫੇਰੈਂਸ ਕਰਦੇ ਆ। ਹੁਣ ਮੰਨ ਲਓ ਵੀ ਭਾਰਤ ਦਾ ਤੇ ਇਹ ਰੋਲ ਹੋ ਗਿਆ ਵੀ ਉਹ ਚਾਹਣ ਵੀ ਸਿੱਖਾਂ ਦੇ ਜਿਹੜੇ ਮਸਲੇ ਨੇ ਉਹ ਨਾ ਉਭਾਰੇ ਜਾਣ, ਸਿੱਖ ਜਿਹੜੀ ਗੱਲ ਨੂੰ ਲੈ ਕੇ ਚੱਲੇ ਆ ਉਹਨਾਂ ਨੂੰ ਮਤਲਬ ਕਿ ਦਬਾਇਆ ਜਾ ਸਕੇ, ਵੀ ਭਾਰਤ ਇਸ ਕਰਕੇ ਇੰਟਰਫੇਰੈਂਸ ਕਰਦਾ। ਚੀਨ, ਈਰਾਨ ਵਰਗੇ ਮੁਲਕ ਜਿਹੜੇ ਨੇ ਉਹਨਾਂ ਨੂੰ ਕੀ ਲੋੜ ਪੈ ਗਈ ਆ ਵੀ ਜੇ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਉਹ ਇੰਟਰਫੇਰੈਂਸ ਕਰਦੇ ਆ?
ਹਾਂਜੀ, ਉਹਨਾਂ ਦਾ ਜੀ ਦੇਖੋ ਜਿਹੜਾ ਤਾਂ ਚਾਈਨਾ ਦਾ, ਉਹਨਾਂ ਦਾ ਤਾਂ ਡਿਫਰੈਂਟ ਆ। ਜਿੱਦਾਂ ਆਪਣੇ ਇੱਥੇ ਡੈਮੋਕ੍ਰੇਸੀ ਚੱਲਦੀ ਆ, ਉਹਨਾਂ ਦਾ ਸਿਸਟਮ ਹੀ ਹੋਰ ਆ ਨਾ।
ਹਾਂਜੀ। ਜੀ।
ਸੋ ਉਹ ਇਦਾਂ ਨਹੀਂ ਬਲੀਵ ਕਰਦੇ ਵੀ ਡੈਮੋਕ੍ਰੇਸੀ 'ਚ ਨਹੀਂ ਬਲੀਵ ਕਰਦੇ, ਉਹ ਹੋਰ ਤਰ੍ਹਾਂ ਚੱਲਦੇ ਆ। ਪਰ ਉਹਨਾਂ ਦੀ ਇੰਡਸਟਰੀ ਜਿਹੜੀ ਆ, ਚਾਈਨਾ ਲੀਡ ਕਰ ਲਈ, ਉਹ ਬਹੁਤ ਵੱਡਾ ਸੁਪਰ ਪਾਵਰ ਬਣ ਗਿਆ।
ਹੂੰ।
ਤੇ ਕਹਿੰਦੇ ਕਿ ਜਿਹੜੀ ਇੰਡਸਟਰੀ ਵੀ ਆ ਤੇ ਰੋਡ ਬਿਲਡਿੰਗ, ਮੋਸਟ ਮਾਈਲਸ, ਸਭ ਤੋਂ ਉੱਚੇ ਰੋਡ, ਸਭ ਤੋਂ ਲੰਬੇ ਰੋਡ, ਸਭ ਤੋਂ ਡਿਫਿਕਲਟ ਜਗ੍ਹਾ 'ਚ ਰੋਡ ਆ।
ਜੀ। ਹੂੰ। ਹੂੰ। ਜੀ।
ਇਹ ਜਾਣੀ ਤੁਸੀਂ ਦੇਖਿਆ ਹੋਣਾ ਇਹਨਾਂ ਦੀਆਂ ਕਾਰਾਂ ਵੀ ਦੇਖ ਲਓ, ਸਾਰਾ ਕੁਛ ਇੰਡਸਟਰੀ।
ਹੂੰ।
ਇਹਨਾਂ ਨੂੰ ਅਮਰੀਕਾ ਨੂੰ ਵੀ ਤਾਂ ਹੀ ਉਹਨਾਂ ਤੇ ਰੋਕ ਲਾਉਣੀ ਪਈ ਸੀ, ਕਿਸੇ ਨਾ ਕਿਸੇ ਤਰੀਕੇ ਸੈਂਕਸ਼ਨਸ ਲਾਉਣੇ ਪਏ ਸੀਗੇ, ਕਿਉਂਕਿ ਚਾਈਨਾ ਬਹੁਤ ਤੇਜ਼ੀ ਨਾਲ ਵੱਧ ਰਿਹਾ।
ਹੂੰ।
ਸੋ ਚਾਈਨਾ ਨੂੰ ਤਾਂ ਇਹ ਆ ਵੀ ਹੁਣ ਵੀ ਤੁਸੀਂ ਦੇਖਿਆ ਅਮਰੀਕਾ ਦੇ ਜਿਹੜੇ ਪੋਲੀਟੀਸ਼ੀਅਨ ਹਨ, ਜੇਡੀ ਵੈਂਸ ਆ ਸ਼ਾਇਦ ਉਹਨਾਂ ਦਾ ਨਾਮ, ਉਹਨਾਂ ਨੇ ਬੜਾ ਬੁਰਾ ਰੇਸਿਸਟ ਬਿਆਨ ਦਿੱਤਾ ਸੀ, ਕਹਿੰਦਾ ਪੈਜ਼ੈਂਟਸ ਤੋਂ ਅਸੀਂ ਪੈਸੇ ਬੋਰੋ ਕਰ ਰਹੇ ਹਾਂ, ਹਨਾ।
ਹਾਂਜੀ।
ਤੇ ਜਾਣੀ ਵੀ ਚਾਈਨਾ ਦੇ ਲੋਕਾਂ ਨੂੰ ਉਹਨੇ ਛੋਟੇ ਬਣਾਤਾ, ਕਹਿੰਦੇ ਵੀ ਇਹ ਤਾਂ ਮਾਮੂਲੀ ਜਿਹੇ ਲੋਕ ਆ, ਇਹਨਾਂ ਤੋਂ ਅਸੀਂ ਬੋਰੋ ਕਰ ਰਹੇ ਆ, ਮਾਇਆ ਕਹਿ ਲਓ, ਮਨੀ ਕਹਿ ਲਓ, ਹਨਾ।
ਹੂੰ, ਹੂੰ। ਹੂੰ।
ਤੇ ਕਹਿਣ ਦਾ ਭਾਵ ਵੀ ਉਹ ਚਾਈਨਾ ਏਦਾਂ ਸੋਚਦਾ ਵੀ ਇਹ ਸਾਨੂੰ ਏਦਾਂ ਟਰੀਟ ਕਰਦੇ ਆ, ਸੋ ਉਹ ਵੀ ਆਪਦੀ ਤਿਆਰੀ ਕਰ ਰਿਹਾ, ਉਹ ਵੀ ਬਹੁਤ ਉਹਨਾਂ ਕੋਲ ਵੀ ਪਾਵਰ ਵੀ ਆ, ਤੇ ਇਹਨਾਂ ਨੂੰ ਉਹਨਾਂ ਤੋਂ ਕੰਸਰਨ ਆ ਵੀ ਇਹ ਜਿਹੜੀਆਂ ਇਹ ਇੱਦਾਂ ਦੀਆਂ ਕੰਟਰੀਆਂ ਵਿੱਚ ਚਾਈਨਾ, ਰਸ਼ੀਆ, ਈਰਾਨ, ਇਹ ਜਿਹੜੀਆਂ ਕੰਟਰੀਆਂ ਇਹਨਾਂ ਦੀ ਸੋਚ ਧਾਰਾ ਨਾਲ ਨਹੀਂ ਰਲ ਕੇ ਚੱਲਦੀਆਂ, ਫਿਰ ਇਹ ਉਹਨਾਂ ਤੇ ਖਾਸ ਨਿਗਰਾਨੀ ਰੱਖਦੇ ਆ।
ਜੀ। ਹੂੰ। ਹੂੰ। ਜੀ। ਹੂੰ।
ਤੁਸੀਂ ਦੇਖਿਆ ਜਿਹੜੇ ਨਹੀਂ ਸੀ ਅੱਗੇ ਇਹਨਾਂ ਨਾਲ ਰਲ ਕੇ ਚੱਲਦੇ, ਇਰਾਕ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਲੀਬੀਆ, ਹੋਰ ਵੀ ਕੰਟਰੀਆਂ ਤੁਸੀਂ ਦੇਖਿਆ ਵੀ ਜਿੱਥੇ ਨਹੀਂ ਸੋਚ ਕੇ ਚੱਲ ਸੇਮ ਸੋਚ ਰਲਦੀ ਇਹਨਾਂ ਦੀ, ਉੱਥੇ ਫਿਰ ਕੀ ਹੋਇਆ, ਉਹ ਤਬਾਹੀ ਕਰਤੀਆਂ ਕੰਟਰੀਆਂ, ਹਨਾ।
ਹੂੰ। ਜੀ। ਜੀ।
ਸੋ ਇੰਡਸਟਰੀ ਲਈ ਕਹਿ ਲਓ, ਗੋਲਡ ਰਿਜ਼ਰਵਸ ਹੋਣ, ਆਇਲ ਹੋਵੇ, ਉਹਦੇ ਲਈ ਇਹ ਜਿਹੜੀਆਂ ਬਾਹਰਲੀਆਂ ਕੰਟਰੀਆਂ ਕੁਛ ਵੀ ਕਰ ਸਕਦੀਆਂ। ਸੋ ਆਪਦੇ ਮਤਲਬ ਜਿਹੜੇ ਆ ਲੋਕ ਆਪਦੇ ਲੋਕਾਂ ਲਈ, ਆਪਦੇ ਬਿਜ਼ਨਸ ਲਈ ਇਹ ਕੰਟਰੀਆਂ ਕੁਛ ਵੀ ਕਰ ਸਕਦੀਆਂ। ਸੋ ਇੱਕ ਦੂਜੇ ਨੂੰ ਇਹ ਖਾਸ ਕਰਕੇ ਵਾਚ ਕਰਦੀਆਂ। ਹਾਂਜੀ, ਸੋ ਜਾਣ ਤੋਂ ਪਹਿਲਾਂ ਭਾਈ ਸਾਹਿਬ, ਮੈਂ ਜ਼ਰੂਰ ਇੱਕ ਗੱਲ ਕਹਿਣਾ ਚਾਹੁੰਦਾ ਕਿ ਯੂਕੇ ਦੇ ਵਿੱਚ ਵੀ ਜਿਹੜੇ ਕਹਿ ਸਕਦੇ ਹੋ ਜਿਹੜੇ ਟਾਊਟ ਆਪਾਂ ਕਹਿ ਦਿੰਦੇ ਆ, ਪੁਰਾਣੀ ਲੈਂਗੁਏਜ ਜਿਹੜੀ ਪੰਜਾਬੀ ਆਪਾਂ ਲਫ਼ਜ਼ ਵਰਤਦੇ ਹੁੰਦੇ ਆ, ਜਾਂ ਜਿਹੜੇ ਆਪਣੇ ਹੀ ਲੋਕਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਇੰਡੀਅਨਾਂ ਦੇ ਖਿਲਾਫ ਜਿਹੜੇ ਐਕਟਿਵਿਸਟ ਹਨ, ਖਾਸ ਕਰ ਜਿਹੜੇ ਇਨਫੋਰਮੇਸ਼ਨ ਜਾਣੀ ਦਿੰਦੇ ਆ, ਟਰਬਲ ਕ੍ਰੀਏਟ ਕਰਦੇ ਆ ਵੀ ਜਾਂ ਕੰਪਲੇਂਟਾਂ ਕਰਦੇ ਆ ਵੀ ਆਹ ਬੰਦਾ ਵੀ ਇਹ ਐਕਟਿਵਿਸਟ ਆ, ਵੀ ਇਹ ਆਹ ਗੱਲ ਕੀਤੀ, ਉਦੋਂ ਕੀਤੀ, ਜਾਣੀ ਲੋਕਾਂ ਨੂੰ ਤੰਗ ਕਰਾਉਣ ਦਾ, ਇਹ ਚੀਜ਼ ਦਾ ਵੀ ਜਿਹੜਾ ਲਾਅ ਨਵਾਂ ਬਣਾਉਣ ਜਾ ਰਹੀ ਆ ਗਵਰਨਮੈਂਟ ਜਾਂ ਜਿਹੜੀ ਇਹਨਾਂ ਨੇ ਪਾਲਿਸੀ ਬਣਾਈ ਆ ਨਾ ਵੀ ਸਾਨੂੰ ਦੱਸੋ ਜੇ ਕੋਈ ਇਨਫਲੂਐਂਸ ਥੱਲੇ ਆ, ਇਹ ਉਹਨਾਂ ਬੰਦਿਆਂ ਨੂੰ ਵੀ ਵਾਰਨਿੰਗ ਆ ਜੇ ਵੀ ਇਹਦੇ ਥੱਲੇ ਇਹ ਵੀ ਇਹਨਾਂ ਤੇ ਵੀ ਕੇਸ ਚੱਲ ਸਕਦੇ, ਕਿਉਂਕਿ ਤੁਸੀਂ ਦੇਖਿਆ ਕੁਝ ਸਾਲ ਪਹਿਲਾਂ ਜਰਮਨੀ ਕਈ ਕਪਲਸ ਨੂੰ ਫੜ ਹਟਿਆ ਜਿਹੜੇ ਦੇਖਣ ਨੂੰ ਆਂਟੀ ਅੰਕਲ ਟਾਈਪ ਲੱਗਦੇ ਸੀਗੇ ਤੇ ਉਹਨਾਂ ਨੂੰ ਜੇਲ੍ਹ ਹੋ ਗਈ ਸੀਗੀ ਕਿਉਂਕਿ ਉਹ ਸਿੱਖਾਂ ਨੂੰ ਮੋਨੀਟਰ ਕਰਕੇ ਇੰਡੀਆ ਨੂੰ ਇਨਫੋਰਮੇਸ਼ਨ ਦੇ ਰਹੇ ਸੀ। ਸੋ ਜਿਹੜੇ ਟਾਊਟ ਹਨ, ਉਹਨਾਂ ਨੂੰ ਖਾਸ ਕਰਕੇ ਬਚਣ ਦੀ ਲੋੜ ਹੈ।
ਬਿਲਕੁਲ ਬਿਲਕੁਲ। ਹੁਣ ਜਿਵੇਂ ਕੈਨੇਡਾ ਨੇ ਸਿਰਫ ਪੋਸਟਾਂ like, social media post like ਕਰਨ ਕਰਕੇ ਹੀ ਡੌਨ ਪਟੇਲ ਹੋਰਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਸੋ ਇਹ ਬਹੁਤ ਵੱਡੀ ਗੱਲ ਹੈ। ਹੁਣ ਇਹ ਬਹੁਤ ਧਿਆਨ ਰੱਖ ਰਹੇ ਨੇ ਕਿਹੜਾ ਕੀ ਕਰ ਰਿਹਾ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ, ਤੁਸੀਂ ਆਪਣੇ ਕੀਮਤੀ ਵਿਚਾਰ ਦਿੱਤੇ ਨੇ ਤੇ ਆਪਾਂ ਹੋਰ ਕਿਸੇ ਵਿਸ਼ੇ ਦੇ ਉੱਤੇ ਵੀ ਤੁਹਾਡੇ ਨਾਲ ਇਸੇ ਤਰੀਕੇ ਨਾਲ ਜੁੜਦੇ ਰਵਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।